ਆ ਮਨਦੀਪ ਦਾ ਫੋਨ। ਹੈਲੋ, ਸਤਿ ਸ੍ਰੀ ਅਕਾਲ ਮਨਦੀਪ। ਹਾਂਜੀ, ਠੀਕ ਠਾਕ ਜੇ? ਅੱਛਾ ਮਨਦੀਪ, ਉਹ ਨਾ ਮੈਂ ਤੇਰੇ ਲਈ ਗਰਮੀਆਂ ਵਾਲੇ ਸੂਟ ਆਂਦੇ ਨੀ, ਤੇ ਕਿਸੇ ਵੇਲੇ ਲੈ ਜਾ ਆਣ ਕੇ ਜਾਂ ਮਨ ਨੂੰ ਘਲਾ ਦੇ ਤੇ ਸਵਾ ਲੈ। ਮੁੜ ਕੇ ਫਿਰ ਤੈਨੂੰ ਪਤਾ ਹੀ ਆ ਵੀ ਮੁੜ ਕੇ ਸੀਣ ਵਾਲੀਆਂ ਵੀ ਬੜਾ ਟਾਈਮ ਲਾ ਦਿੰਦੀਆਂ ਨੇ। ਆ ਲੈ ਆਂਦੇ ਨੇ ਤਿੰਨ ਚਾਰ, ਵੇਖ ਲਈ, ਲੈ ਜੀਂ। ਹਾਂ, ਚੰਗਾ, ਲੈ ਜੀਂ ਫਿਰ ਆਣ ਕੇ ਕਿਸੇ ਦਿਨ। ਚੰਗਾ, ਆ ਜੀਂ, ਆ ਜੀਂ, ਆ ਜੀਂ, ਲੈ ਜੀਂ, ਆ ਜੀਂ।
ਮੰਮੀ, ਦੀਦੀ ਦਾ ਫੋਨ ਆਉਣ ਡਿਆ?
ਆਹੋ, ਉਹਦਾ ਹੀ ਆਉਣ ਡਿਆ, ਕੀ ਗੱਲ?
ਮੰਮੀ, ਗੱਲ ਤੇ ਕੋਈ ਗੱਲ ਨਹੀਂ, ਮੈਂ ਤੇ ਇਹ ਕਹਿਣ ਡਈ ਆ ਵੀ ਤੁਸੀਂ ਦੀਦੀ ਨੂੰ ਕਹਿਣ ਡੇ ਵੀ ਸੂਟ ਲਿਆਂਦੇ ਆ ਤੇ ਤੁਸੀਂ ਮੈਨੂੰ ਵਿਖਾਏ ਨਹੀਂ।
ਤੇ ਵਿਖਾ ਦਾਂਗੇ ਜਿੱਦਣ ਆਏਗੀ ਲੈਣ, ਜਿੱਦਣ ਆਏਗੀ ਉਦਣ ਵੇਖ ਲਈਂ ਤੂੰ। ਤੂੰ ਉਹਨਾਂ ਦਾ ਕੀ ਵੇਖਣਾ ਸੀ?
ਵੇਖਣਾ ਨਹੀਂ ਤੇ ਮੰਮੀ, ਮੈਨੂੰ ਵੀ ਗਰਮੀਆਂ ਵਾਲੇ ਬਣਾ ਦਿਓ ਹਾਂ, ਦੀਦੀ ਨੂੰ ਬਣਾ ਕੇ ਦਿੱਤੇ ਆ ਤੇ।
ਬਸ ਤੂੰ ਤੇ ਸੁਣਦਿਆਂ ਸਾਰ ਹੀ ਸੜ ਕੇ ਹੀ ਸਵਾਹ ਹੋ ਜਾਨੀ ਜਦੋਂ ਮੈਂ ਕੁੜੀ ਦੀ ਕੋਈ ਚੀਜ਼ ਲਵਾਂ ਤੇ। ਜਦੋਂ ਵੀ ਲਵਾਂ, ਤੇਰੇ ਸੂਟ ਹੈ ਨਹੀਂ? ਪਿਛਲੀਆਂ ਗਰਮੀਆਂ ਦੇ ਬਥੇਰੇ ਪਏ ਨੇ, ਪਹਿਲਾਂ ਉਹ ਹੰਢਾ ਫਿਰ।
ਮੰਮੀ, ਮੈਂ ਸੜਦੀ ਨਹੀਂ ਆ, ਮੈਂ ਇਹ ਕਹਿਣ ਡਈ ਦੀਦੀ ਨੂੰ ਤੁਸੀਂ ਚੜ੍ਹਦੀਆਂ ਗਰਮੀਆਂ ਬਣਾ ਤੇ ਆ ਤੇ ਮੈਨੂੰ ਇੱਕ ਹੀ ਬਣਾ ਦਿਓ।
ਬਣਾ ਦਾਂਗੇ, ਤੂੰ ਭੌਂ ਚੌਂ ਕੇ ਦੀਦੀ ਦਾ ਨਾਂ ਕਿਉਂ ਲੈਨੀ ਆ, ਹੈਂ? ਤੇ ਲੈ ਦਾਂਗੇ, ਵੇਖੀ ਜਾਏਗੀ। ਜਾ ਕੇ ਨਾ ਜਿੱਥੇ ਮੇਰੇ ਸਿਰਹਾਣੇ ਚੜ੍ਹ ਕੇ ਨਾ ਬਹੋ, ਜਾ, ਜਾ ਕੇ ਤੇ ਪਹਿਲਾਂ ਝਾੜੂ ਪੋਚਾ ਲਾ ਲੈ। ਤੈਨੂੰ ਕੰਮ ਨਹੀਂ ਕਾਰ ਨਹੀਂ, ਤੂੰ ਪਹਿਲੋਂ ਹੀ ਆਣ ਕੇ ਤੇ ਜੇ ਗੱਲ ਮੈਂ ਕਰਨ ਡਈ ਆਂ ਤੇ ਕੰਨੀਂ ਪੈ ਗਈ, ਤੂੰ ਉਸੇ ਘੜੀ ਆਣ ਕੇ ਮੇਰੇ ਸਿਰ ਤੇ ਚੜ੍ਹ ਕੇ ਬਹਿ ਗਈ ਏ। ਤੇ ਮੁੰਡਾ ਸੁੱਤਾ ਅੰਦਰ ਤੇ ਜਾ, ਪੱਖਾ ਚੱਲਣ ਡਿਆ ਉੱਤੇ, ਉਹਦੇ ਤੇ ਕੰਬਲ ਦੇ। ਹਰ ਵੇਲੇ ਸੂਟਾਂ ਦੀਆਂ ਇਹਨੂੰ ਗੱਲਾਂ ਰਹਿੰਦੀਆਂ ਨੇ ਸੁਣਨ ਨੂੰ। ਤੇ ਜਦੋਂ ਮੈਂ ਕੁੜੀ ਨੂੰ ਫੋਨ ਕਰਾਂ, ਉਦੋਂ ਹੀ ਕੰਨ ਕੱਸਦੀ ਰਹਿੰਦੀ ਆ ਵੀ ਖਰੇ ਕੀ ਲੱਗੀ ਆਖਣ ਉਹਨੂੰ, ਕੀ ਲੱਗੀ ਆਖਣ। ਕੰਮ ਦੀ ਨਹੀਂ, ਕਾਰ ਦੀ ਨਹੀਂ, ਤੇ ਬਸ ਉਸੇ ਘੜੀ ਮੈਨੂੰ ਵੀ ਛੇਤੀ ਨਾਲ ਆਹ ਚੀਜ਼ ਲੈ ਦੇ।
ਪਤਾ ਨਹੀਂ ਲੋਕ ਕਿਉਂ ਏਦਾਂ ਸੋਚਦੇ ਨੇ ਕਿ ਜਾਂ ਮੈਂ ਹੀ ਸੋਚਨੀ ਆ। ਕਹਿ ਦਿੰਦੇ ਆ ਜਦੋਂ ਧੀ ਜਨਮ ਲੈਂਦੀ ਆ, ਕਹਿੰਦੇ ਇਹ ਤੇ ਬੇਗਾਨੀ ਆ, ਤੇ ਜੇ ਸਹੁਰੇ ਵਿਆਹ ਕੇ ਆਉਂਦੀ ਆ ਤੇ ਕਹਿੰਦੇ ਇਹ ਤੇ ਬੇਗਾਨੇ ਘਰੋਂ ਆਈ ਆ। ਪਤਾ ਨਹੀਂ ਸਾਡੇ ਧੀਆਂ ਦੇ ਕਿਹੋ ਜਿਹੇ ਲੇਖ ਲਿਖ ਛੱਡੇ ਆ ਰੱਬ ਨੇ, ਵੀ ਕਿਹੜਾ ਸਾਡਾ ਘਰ ਆ। ਜੇ ਮੰਮੀ ਆ ਤੇ ਮੈਂ ਤੇ ਦੀਦੀ 'ਚ ਕਦੀ ਫਰਕ ਨਹੀਂ ਸਮਝਿਆ। ਮੰਮੀ ਵੀ ਇਹੋ ਗੱਲ ਆਂਹਦੇ ਰਹਿੰਦੇ ਆ, ਮੇਰੀ ਧੀ ਨਾਲ ਤੂੰ ਮੁਕਾਬਲੇ ਕਰਨੀ ਆ। ਬੰਦਾ ਪੁੱਛੇ ਮੈਂ ਧੀ ਨਾਲ ਕੀ ਮੁਕਾਬਲੇ ਕਰਨੀ ਆ? ਮੈਂ ਤੇ ਇਹੋ ਹੀ ਕਿਹਾ ਵੀ ਜੇ ਦੀਦੀ ਨੂੰ ਸੂਟ ਬਣਾ ਕੇ ਦਿੱਤੇ ਆ ਤੇ ਮੰਮੀ ਮੈਨੂੰ ਵੀ ਬਣਾ ਦਿਓ, ਮੈਂ ਵੀ ਤੇ ਤੁਹਾਡੀ ਧੀਆਂ ਵਰਗੀ ਆ।
ਵੇਖਾਂ ਹੁਣ ਉਦਾਂ ਹੀ ਸੌਂ ਗਿਆ ਵਾ। ਚੱਲ ਇਹ ਤਾਂ ਸੌਂ ਗਿਆ, ਰੋਜ਼ ਨੂੰ ਵੇਖਨੀ ਕੀ ਕਰਨ ਡਈ। ਪੁੱਤ, ਆ ਕੇ ਆਪਣਾ ਕੰਮ ਕਰ ਲੈ, ਡਰਾਇੰਗ ਕਰ ਲਾ, ਫਿਰ ਮੈਡਮ ਗੁੱਸੇ ਹੋਏਗੀ, ਅੱਜ ਤੇ ਤੁਹਾਨੂੰ ਛੁੱਟੀ ਸੀ।
ਗੁਰਲੀਨ, ਮੁੰਡਾ ਕਿੱਥੇ ਆ?
ਮੰਮੀ, ਉਹ ਤੇ ਸੁੱਤਾ ਜੇ।
ਉਹ ਸੁੱਤਾ ਤੇ ਇਹਨੂੰ ਕੀ ਕਰਾਉਣ ਡਈ ਆ?
ਮੰਮੀ, ਇਹਦੇ ਸਕੂਲ ਦਾ ਕੰਮ।
ਇਹਨੂੰ ਸਵੇਰੇ ਜਾ ਕੇ ਬਹਿ ਜਿਆ ਕਰ, ਤੇ ਕੋਈ ਕੰਮ ਕਾਰ ਦਾ ਨਹੀਂ ਤੈਨੂੰ ਹੈਗਾ ਵੀ ਕੰਮ ਵੀ ਕਰ ਲਾਂ ਕੋਈ ਘਰ ਦਾ।
ਮੰਮੀ, ਘਰ ਦਾ ਕੰਮ ਕਰਕੇ ਬੈਠੀ ਆ।
ਤੇ ਆਹ ਛੱਡ, ਜੇ ਮੁੰਡੇ ਨੂੰ ਉਠਾ ਕੇ ਤੇ ਪੜ੍ਹਾ, ਇਹਦੀ ਕਮਾਈ ਨਹੀਂ ਖਾਣੀ ਆ।
ਮੰਮੀ, ਤੁਸੀਂ ਕਿਉਂ ਏਦਾਂ ਕਰਦੇ ਹੋ? ਫਿਰ ਕੀ, ਇਹਦੀ ਕਮਾਈ ਨਹੀਂ ਖਾਣੀ ਤੇ ਇਹ ਵੀ ਪੜ੍ਹੇਗੀ, ਕੋਈ ਚਾਰ ਜਮਾਤਾਂ ਤੇ ਕੋਈ ਕੰਮ ਲੱਗ ਜੇਗੀ।
ਉਹ ਤੇ ਘਰ ਦਾ ਵਾ, ਘਰ ਦਾ ਚਿਰਾਗ ਹੈ, ਇਹਨੇ ਤੇ ਜਾਣਾ ਬਗਾਨੇ ਘਰ, ਸਾਨੂੰ ਕੀ ਲੋੜ ਹੈ ਇੰਨਾ ਖਪਣ ਦੀ? ਇਹਨੂੰ ਤੇ ਮੁੰਡੇ ਦਾ ਵੀ ਕਸੂਰ ਹੈ। ਜੇ ਮੈਂ ਉਹਨੂੰ ਕਿਹਾ ਸੀ ਨਾ ਵੀ ਇਹਨੂੰ ਸਰਕਾਰੀ ਸਕੂਲੇ ਪਾ, ਤੇ ਚੱਲ ਪੋਤਰਾ ਮੇਰਾ ਚੰਗੇ ਸਕੂਲੇ ਪਾਇਆ ਵਾ ਤੇ ਖਰਚਾ ਬੜਾ, ਪਰ ਮੇਰੇ ਮੁੰਡੇ ਨੇ ਵੀ ਆਖਿਆ ਵੀ ਨਹੀਂ, ਇਹਦੀ ਜਨਾਨੀ ਦੀ ਮੰਨੀ, ਇਹਨੂੰ ਵੀ ਉੱਥੇ ਹੀ ਪਾਇਆ। ਇੰਨਾ ਖਰਚਾ ਕਿੱਥੋਂ ਮੇਰਾ ਮੁੰਡਾ ਤਾਰੇਗਾ? ਤੇ ਨਾਲੇ ਇਹਨੇ ਬੜੀ ਡੀਸੀ ਲੱਗਣਾ ਵਾ, ਹੈਂ? ਜੇ ਕੁੜੀਆਂ ਘਰ ਦੇ ਕੰਮ ਕਰਦੀਆਂ ਹੁੰਦੀਆਂ, ਮੁੜ ਕੇ ਜਾ ਕੇ ਰਸੋਈ ਦਾ ਕੰਮ ਕਰਨਾ ਨਹੀਂ ਆਉਂਦਾ, ਇੱਥੇ ਫੜ ਲਈ ਕਿਤਾਬ ਤੇ ਤੁਰ ਪਈਆਂ। ਆਹ ਨਹੀਂ ਚੰਗੇ ਸਕੂਲੇ ਪੜ੍ਹਾਉਣਾ।
ਮੰਮੀ, ਅੱਜ ਕੱਲ੍ਹ ਨਾ ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਸਮਝਦਾ, ਤੁਹਾਡੀ ਤੇ ਸੋਚ ਪਿਛਲੇ ਜ਼ਮਾਨੇ ਦੀ।
ਸਾਡੀ ਕਾਹਦੀ ਪਿਛਲੇ ਜ਼ਮਾਨੇ ਦੀ ਸੋਚ ਹੈ ਨੀ, ਹੈਂ? ਤੂੰ ਜਦੋਂ ਕੋਈ ਗੱਲ ਕਰੀਏ, ਪਿਛਲੇ ਜ਼ਮਾਨੇ ਦੀ ਸੋਚ, ਪਿਛਲੇ ਜ਼ਮਾਨੇ। ਚੱਲ ਨੀ ਤੂੰ ਵੀ ਉੱਠ, ਕਿੱਡੀ ਬੈਠੀ ਐ ਠਾਹ ਮੂੰਹ ਕਰਕੇ। ਚੱਲ ਉੱਠ, ਮਾਵਾਂ ਧੀਆਂ ਕੋਈ ਕੰਮ ਕਰੋ।
ਤੁਸੀਂ ਡੇ ਹੋ ਬੱਚੇ ਨਾਲ, ਤੁਸੀਂ ਤੇ ਵਿਤਕਰੇ।
ਤੇ ਤੂੰ ਤੇ ਵਿਗਾੜਨ ਡਈ ਐ ਇਹਨੂੰ।
ਇਹ 'ਚ ਮੰਮੀ ਵਿਗਾੜਨ ਵਾਲੀ ਕਿਹੜੀ ਗੱਲ
ਤੇ ਵਿਗਾੜਨ ਡਈ, ਹੋਰ ਕੀ ਕਰਨ ਡਈ ਐ? ਨਾ ਤੂੰ ਆਪ ਕੰਮ ਕਰਨੀ ਐ, ਨਾ ਉਹਨੂੰ। ਉੱਠ ਕੇ ਇਹਨੂੰ ਲੈ ਕੇ ਬਹਿ ਰਹੀ ਐ, ਤੈਨੂੰ ਮੁੰਡੇ ਦਾ ਫਿਕਰ ਹੀ ਨਹੀਂ ਹੁੰਦਾ ਜਿਹੜਾ ਵੀ ਕਾਮਯਾਬ ਕਰਨਾ ਆ।
ਮੰਮੀ, ਉਹ ਵੀ ਹੋ ਜਾਊਗਾ, ਉਹਦਾ ਵੀ ਸਾਨੂੰ ਫਿਕਰ ਆ ਤੇ ਸਾਨੂੰ ਆਪਣੀ ਧੀ ਦਾ ਵੀ ਫਿਕਰ ਆ।
ਜੇ ਇਹਨੂੰ ਮੁੰਡੇ ਨੂੰ ਮੈਂ ਕਲਪੀ ਉਦੋਂ, ਜੇ ਮੁੰਡੇ ਨੂੰ ਮੈਂ ਆਖਿਆ ਵੀ ਚੱਲ ਤੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਮਾੜੇ ਸਕੂਲੇ ਪਾ ਲੈਣਾ, ਇਹ ਵੀ ਆਂਹਦਾ ਨਹੀਂ।
ਮੰਮੀ, ਕਿਉਂ ਪਾਈਏ?
ਤੇ ਬਸ ਇਹੋ ਤੇ ਗੱਲ ਵਾ, ਤੂੰ ਤਾਂ ਮੁੰਡੇ ਦੇ ਪੈਰ ਹੀ ਨਹੀਂ ਲੱਗਣ ਦਿੰਦੀ, ਚੰਗੇ ਪਾਸੇ ਤੁਰਨ ਹੀ ਨਹੀਂ ਦਿੰਦੀ ਤੂੰ ਤੇ।
ਤੁਸੀਂ ਤੇ ਮੇਰੇ ਸਾਹਮਣੇ ਮੇਰੇ ਬੱਚੇ ਨਾਲ ਏਦਾਂ ਕਰਨ ਡੇ, ਬਾਹਰ ਦਾ
ਹੁਣ ਤਾਂ ਇਹਨੂੰ ਕੰਮ ਦੱਸਿਆ ਕਰ, ਜਿੰਨੀ ਕੁ ਤੈਨੂੰ ਅਕਲ ਹੈ, ਉਨੀ ਕੁ ਇਹਨੂੰ ਆਉਣੀ ਹੈ।
ਮੰਮੀ,
ਅਸੀਂ ਵੇਖਦੇ ਤੇਰੇ ਮੂੰਹ ਵੱਲ, ਨਾ ਤੈਨੂੰ ਚਾਹ ਬਣਾਉਣ ਦੀ ਅਕਲ, ਨਾ ਰੋਟੀ ਪਕਾਉਣ ਦੀ, ਤੇ ਮੁੜ ਕੇ ਇਹਨੂੰ ਵੀ ਇਹੋ ਮੱਤ ਦੇ ਖੜੀ।
ਮੰਮੀ, ਮੈਨੂੰ ਸਾਰੀ ਅਕਲ ਹੈ।
ਬੜੀ ਅਕਲ ਹੈ। ਉੱਠੋ ਤਾਂ ਕਰੋ ਕੰਮ। ਵਿਹਲੜਾ ਦੋਵੇਂ ਮਾਵਾਂ ਧੀਆਂ। ਮੈਂ ਪੋਤਰਾ ਆਪਣਾ ਵੇਖਾਂ ਕੀ ਕਰਨ ਡਿਆ, ਸੁੱਤਾ ਹੈ ਕਿ ਜਾਂ ਜਾਗਦਾ, ਚੁੱਪ ਕਰਕੇ ਪੈ ਰਿਹਾ ਹੈ।
ਮੰਮੀ ਜੀ ਵੀ ਨਾ ਸੋਚ, ਮੈਂ ਤਾਂ ਉਦਾਂ ਹੀ ਕਿਹਾ ਵੀ ਤੁਹਾਡੀ ਪਿਛਲੇ ਜ਼ਮਾਨੇ ਦੀ ਆ, ਇਹ ਨਹੀਂ ਵੀ ਸਾਰਿਆਂ ਦੀ ਹੁੰਦੀ ਆ, ਕਿਸੇ ਕਿਸੇ ਦੀ ਹਜੇ ਵੀ ਸੋਚ ਹੈਗੀ ਆ, ਧੀ ਪੁੱਤ 'ਚ ਫਰਕ ਸਮਝਦੇ। ਮੰਮੀ ਤੇ ਮੇਰੇ ਹੁੰਦਿਆਂ ਏਦਾਂ ਕਰਦੀ ਹੈ ਤੇ ਮੈਂ ਕਿਤੇ ਪਿੱਛੇ ਛੱਡ ਦੇਣੀ ਆ ਤੇ ਪਤਾ ਨਹੀਂ ਕੀ ਕਰਦੇ ਹੋਣਗੇ।
ਸੁੱਤਾ ਕਿ ਜਾਂ ਜਾਗਦਾ ਏ?
ਮਹਾਂਵੀਰ, ਮਹਾਂਵੀਰ!
ਦਾਦੀ ਅੰਮਾ, ਨਾ ਕਰੋ, ਸੌਣ ਦੋ।
ਉੱਠ ਤਾਂ ਪੁੱਤ, ਦੁੱਧ ਘੁੱਟ ਪੀ।
ਨਹੀਂ, ਮੈਨੂੰ ਸੌਣ ਦੋ।
ਨਾ ਮੇਰਾ ਪੁੱਤ, ਉੱਠ ਤਾਂ, ਦੁੱਧ ਪੀ ਮੇਰਾ ਪੁੱਤ।
ਸੌਣ ਦੋ, ਮੇਰਾ ਨਹੀਂ ਜੀ ਕਰਨਾ, ਮੈਂ ਸੌਣਾ।
ਦੁੱਧ ਪੀ ਕੇ ਤੇ ਜਾ ਮੇਰਾ ਪੁੱਤ, ਘੜੀ ਗਰਾਊਂਡੇ ਖੇਡ ਕੇ ਆ।
ਨਹੀਂ, ਮੈਂ ਸੌਣਾ ਹੈ।
ਚੱਲ ਸੌਂ ਜਾ ਫਿਰ, ਨਹੀਂ ਉੱਠਣਾ ਤੇ। ਠੰਡ ਤੇ ਨਹੀਂ ਲੱਗਦੀ?
ਨਹੀਂ।
ਭੁੱਖੂ ਲੱਗਾ ਮੇਰੇ ਪੁੱਤ ਨੂੰ, ਜਾਣ ਕੇ ਕਰਦਾ ਵਾ।
ਨਹੀਂ, ਨਹੀਂ, ਮੈਂ ਸੌਣਾ।
ਤੇ ਚੱਲ ਸੌਂ ਜਾ ਮੇਰਾ ਪੁੱਤ, ਸੌਂ ਜਾ। ਮੁੰਡਾ ਵਿਚਾਰਾ ਵੀ ਸਵੇਰੇ ਸਵਖਤੇ ਠਾਲ ਦਈਦਾ ਤੇ ਸਕੂਲ ਜਾਂਦਾ, ਵੇ ਛੇਤੀ ਉੱਠ, ਤੇਰੀ ਗੱਡੀ ਆ ਗਈ ਆ। ਮੁੜ ਕੇ ਵਿਚਾਰਾ ਆਉਂਦਾ, ਆਉਂਦਿਆਂ ਹੀ ਨਾ ਕੁਝ ਖਾਂਦਾ ਨਾ, ਟਿਊਸ਼ਨ ਤੇ ਭੱਜ ਜਾਂਦਾ। ਸਾਰੀ ਦਿਹਾੜੀ ਮੁੰਡਾ ਥੱਕ ਜਾਂਦਾ। ਮੈਂ ਤੇ ਆਪ ਹੈਰਾਨ ਆ ਵੀ ਛੋਟਾ ਜਿਹਾ ਬੱਚਾ ਤੇ ਕਿੰਨੀ ਮਿਹਨਤ ਬੱਚੇ ਨੂੰ ਕਰਨੀ ਪੈਣ ਡਈ ਆ। ਪਰ ਕੀ ਕਰੀਏ, ਪੜ੍ਹਾਉਣਾ ਤੇ ਹੈ ਹੀ ਆ ਪੁੱਤ ਨੂੰ। ਵੇ ਲਵ।
ਹਾਂਜੀ ਮੰਮੀ।
ਇੱਧਰ ਆ ਹਾਂ। ਆ ਬਹਿ ਜਾ ਇੱਥੇ। ਜਿੱਧਰ ਗਿਆ ਸੀ?
ਮੰਮੀ, ਗਿਆ ਤੇ ਹਾਂ, ਆੜ੍ਹਤੀਏ ਨੂੰ ਮਿਲਿਆ ਹਾਂ। ਤੇ ਉਹ ਆਂਦਾ ਵੀ ਤੁਹਾਡਾ ਪਿਛਲਾ ਹੀ ਅਜੇ ਬੜਾ ਵਾ ਖਰਚਾ ਪਿਆ ਵਾ, ਤੇ ਆਂਦਾ ਵੀ ਉਹ ਪਹਿਲਾਂ ਕੱਟ ਕੇ ਕਲੀਅਰ ਕਰਕੇ ਤੇ ਥੋੜ੍ਹਾ ਬਹੁਤਾ ਮੈਂ ਤੁਹਾਨੂੰ ਦੇ ਸਕਦਾ ਵਾਂ, ਜ਼ਿਆਦਾ ਨਹੀਂ ਹੋਣਾ ਹੈਗਾ। ਅੱਛਾ। ਤੇ ਜੇ ਹਿਸਾਬ ਨਾਲ ਮੰਮੀ ਉਹ ਕਹਿਣ ਡਿਆ ਸੀ ਤੇ ਮੈਂ ਆਪ ਆਉਂਦਿਆਂ ਸੋਚਦਾ ਆਉਂਦਿਆਂ ਹਾਂ ਵੀ ਉਦਾਂ ਫਿਰ ਦੋਵਾਂ ਬੱਚਿਆਂ ਦਾ ਕਿੱਦਾਂ ਚੱਲੂਗਾ, ਔਖਾ ਹੋ ਜਾਣਾ ਤੇ ਸ਼ਹਿਰ ਖਰਚਾ ਤਾਰਨਾ।
ਮੈਂ ਤੇ ਤੈਨੂੰ ਪਹਿਲੋਂ ਆਖਿਆ ਸੀ ਤੇ ਤੂੰ ਅੱਗੇ ਨਹੀਂ ਮੇਰੀ ਮੰਨੀ। ਚੁੱਪ ਕਰਕੇ ਤੇ ਮੁੰਡੇ ਨੂੰ ਪਾ ਉੱਥੇ ਤੇ ਕੁੜੀ ਨੂੰ ਪਾ ਇੱਥੇ ਸਰਕਾਰੀ ਸਕੂਲੇ। ਇਹ ਤੇਰੇ ਕੋਲ ਇੱਕੋ ਹੀ ਬੱਚਾ ਪੜ੍ਹਾਇਆ ਜਾਣਾ ਈ, ਦੋ ਨਹੀਂ ਓ ਪੁੱਤ ਪੜ੍ਹਾਇਆ ਜਾਣਾ, ਥੱਲੇ ਬਹੁਤਾ ਕਰਜ਼ੇ ਦੇ ਆ ਜਾਏਗਾ।
ਮੰਮੀ, ਮੈਂ ਤੇ ਆਹਨਾ ਵੀ ਚਲੋ ਜਿੱਦਾਂ ਦਾ ਪੁੱਤ ਪੜ੍ਹੇ ਉਦਾਂ ਦੀ ਧੀ ਪੜ੍ਹ ਜੇ, ਦੋਵੇਂ ਇੱਕੋ ਜਿਹੇ ਪੜ੍ਹ ਜਾਣਗੇ ਤੇ ਵਧੀਆ ਰਹਿਣਗੇ, ਕਿਉਂਕਿ ਪੜ੍ਹਾਈ ਪੱਲੇ ਹੋਵੇ ਤੇ ਪੜ੍ਹਾਈ ਨਾਲ ਇਹ ਆ ਵੀ ਬੱਚਾ ਕਾਮਯਾਬ ਹੋ ਜਾਂਦਾ ਵਾ।
ਹੈ ਤੇ ਸਹੀ ਆ, ਪਰ ਪੁੱਤ ਮੇਰੀ ਗੱਲ ਸੁਣ, ਅੱਗੇ ਲੋਕੀ ਪੰਜ ਪੜ੍ਹਾ ਕੇ ਵਿਆਹ ਦਿੰਦੇ ਹਨ, ਹੁਣ ਇਹ ਆ ਵੀ ਇਹਨੂੰ 10 ਜਮਾਤਾਂ ਕਰਾ ਕੇ ਤੇ ਇਹਦੇ ਹੱਥ ਪੀਲੇ ਕਰ ਦਾਂਗੇ, ਆਪਣਾ ਮੁੰਡਾ ਪੜ੍ਹਾਵਾਂਗੇ ਜਿਹੜਾ ਭਲਕੇ ਕਿਤੇ ਕਿਸੇ ਪਾਸੇ ਲੱਗੇਗਾ ਤਾਂ ਤੈਨੂੰ ਵੀ ਸੁੱਖ ਹੋਏਗਾ।
ਮੰਮੀ, ਅੱਜ ਕੱਲ੍ਹ ਪਤਾ ਕੀ ਆ, ਪੜ੍ਹਾਈ ਜ਼ਰੂਰੀ ਆ ਬੱਚੇ ਨੂੰ, ਕੱਲੀ ਵਿਆਹੁਣ ਦੀ ਗੱਲ ਨਹੀਂ ਹੈਗੀ। ਬੱਚਾ ਅਗਲੇ ਦੇ ਘਰ ਜਾਣਾ ਵਾ, ਅਗਲੇ ਦਾ ਘਰ ਸਾਂਭਣਾ ਵਾ, ਜੇ ਆਪਣੇ ਪੱਲੇ ਹੋਊਗਾ ਬੱਚੇ ਨੂੰ ਤੇ ਗਾਂਹ ਆਪਣੇ ਬੱਚੇ ਨੂੰ ਕੋਈ ਪੜ੍ਹਾ ਸਕੇਗਾ।
ਤੇ ਘਰ ਦਾ ਕੰਮ ਵੀ ਜ਼ਰੂਰੀ ਚਾਹੀਦਾ ਨਾ, ਤੇ ਇਹਨੂੰ ਤੂੰ ਉੱਥੇ ਪਾ ਦੇ, ਤੇਰੇ ਕੋਲ ਨਹੀਂ ਓ ਪੜ੍ਹਾਇਆ ਜਾਣਾ। ਮੈਂ ਤੈਨੂੰ ਆਖੀ ਜਾਂਦੀ ਆਂ, ਦੋ ਨਹੀਂ ਓ ਪੜ੍ਹਾਏ ਜਾਣੇ, ਇੱਕੋ ਹੀ ਪੜ੍ਹਾ ਉੱਥੇ, ਖਰਚਾ ਬੜਾ ਈ।
ਪਰ ਮੰਮੀ ਇਦਾਂ ਮਨ ਨਹੀਂ ਮੇਰਾ ਮੰਨਦਾ, ਨਾਲੇ ਇਦਾਂ ਫਿਰ ਗੁਰਲੀਨ ਵੀ ਕਿੱਦਾਂ ਮੰਨੇਗੀ? ਉਹਨੇ ਵੀ ਨਹੀਂ ਕਹਿਣਾ ਹੈਗਾ ਵੀ ਇਦਾਂ ਬੱਚਿਆਂ 'ਚ ਇਦਾਂ ਇੱਕੋ ਜਗ੍ਹਾ ਬੱਚੇ ਦੋਵੇਂ ਠੀਕ ਨੇ।
ਉਹਦੀ ਕਿਹੜੀ ਗੱਲ ਹੈ? ਉਹਦੀ ਕਿਹੜੀ ਗੱਲ ਹੈ? ਉਹਨੇ ਮੰਨਣਾ ਨਹੀਂ, ਉਹਨੇ ਆਪਣੀ ਲੋੜ ਨੂੰ ਮੰਨੇਗੀ। ਜਦੋਂ ਗਿਣ ਗਿਣ ਦੱਸਾਂਗੇ ਵੀ ਇੰਨੇ ਦੇਣੇ ਨਹੀਂ, ਇੰਨੇ ਦੇਣੇ ਨਹੀਂ, ਆਪੇ ਮੰਨਣਾ ਪਏਗਾ।
ਜਾਂ ਫਿਰ ਨਾ ਮੰਮੀ ਕੋਈ ਹੋਰ ਕਰਕੇ ਇੰਤਜ਼ਾਮ ਵੇਖ ਲੈਂਦੇ ਆ, ਕਿਸੇ ਕੋ ਫੜ ਫੁੜ ਲੈਂਦੇ ਆ ਪੈਸੇ, ਫਿਰ ਔਖੇ ਸੌਖੇ ਹੋ ਕੇ ਕਰਦੇ ਆ ਕੋਈ, ਫਿਰ ਕਿੱਦਾਂ ਚੱਲੂਗਾ।
ਆਪਣੀ ਮਰਜ਼ੀ ਕਰ ਫਿਰ। ਮੇਰੇ ਕੰਨ ਲਾਗੇ ਆਣ ਕੇ ਨਹੀਂ ਮੁੜ ਕੇ ਆਖਣਾ ਵੀ ਮੰਮੀ ਇੰਨੇ ਚੜ ਗਏ ਨੇ ਤੇ ਮੰਮੀ ਓਨੇ ਚੜ ਗਏ ਨੇ। ਮੈਂ ਕੀ ਕਰ ਸਕਦੀ ਆ ਮੁੜ ਕੇ?
ਇਹ ਤਾਂ ਮੰਮੀ ਗੱਲ ਤੁਹਾਡੀ ਠੀਕ ਆ ਵੈਸੇ, ਪਰ ਹੁਣ ਕੀ ਕਰੀਏ।
ਹਾਂ, ਮੈਂ ਕੀ ਕਰ ਸਕਦੀ?
ਆ ਗਏ, ਕਰਨੀ ਪੈਣੀ ਗੱਲ।
ਚਲੋ ਬਾਕੀ ਵੇਖਦੇ ਮੰਮੀ, ਮੈਂ ਵੇਖਣਾ ਕੋਈ ਇੰਤਜ਼ਾਮ ਕਰਕੇ।
ਚਲੋ ਕੁਛ।
ਪਾਪਾ, ਮੇਰੀ ਗੱਲ ਸੁਣੋ।
ਹਾਂਜੀ ਪੁੱਤਰ, ਦੱਸੋ।
ਪਾਪਾ ਜੀ, ਮੇਰੇ ਪੇਪਰ ਖਤਮ ਹੋ ਗਏ ਆ ਤੇ ਹੁਣ ਮੈਨੂੰ ਵੀ ਛੁੱਟੀਆਂ ਪੈ ਗਈਆਂ। ਤੁਸੀਂ ਮੈਨੂੰ ਪਿਛਲੀ ਵਾਰ ਵੀ ਲਾਰਾ ਲਾਇਆ ਸੀ ਕਿ ਤੁਹਾਨੂੰ ਅੰਮ੍ਰਿਤਸਰ ਜਾਂ ਸਾਡਾ ਪਿੰਡ ਖੜਾਂਗੇ ਜਾਂ ਜਲੰਧਰ ਫਨ ਸਿਟੀ ਖੜਾਂਗੇ। ਮੈਨੂੰ ਜੋ ਮਰਜ਼ੀ ਹੋ ਜੇ, ਮੈਨੂੰ ਖੜੋ।
ਪੁੱਤ ਇਦਾਂ ਜੇ ਥੋੜਾ ਕਰੀਦੀ ਆ, ਕੋਈ ਨਹੀਂ ਆਪਾਂ ਲਾਗੇ ਤੈਨੂੰ ਘੁਮਾ ਲਿਆਵਾਂਗਾ, ਫਤਿਹਗੜ੍ਹ ਲੈ ਜਾਵਾਂਗਾ ਪੁੱਤਰ ਤੈਨੂੰ ਮੈਂ।
ਦਾਦੀ ਕਹੋ।
ਲਵ, ਮੇਰੇ ਪੁੱਤ ਨੂੰ ਲੈ ਜਾ। ਵੇਖ ਲੈ, ਤੂੰ ਪਿਛਲੀ ਵਾਰੀ ਵੀ ਆਖਿਆ ਸੀ। ਪੁੱਤ, ਕੋਈ ਗੱਲ ਨਹੀਂ, ਇਹਦੇ ਨਾਲ ਸਾਨੂੰ ਕੀ ਚੰਗਾ ਹੈ? ਹੈਂ?
ਮੰਮੀ ਉਹ ਤੇ ਬੱਚਾ ਵਾ, ਮੰਨ ਲਓ ਹੁਣ ਜੇ ਮੈਂ ਇਹਨੂੰ ਖੜਾਂਗਾ ਤੇ ਗੁਰਲੀਨ ਨੇ ਕਹਿਣਾ ਮੈਂ ਵੀ ਜਾਣਾ ਵਾ, ਤੇ ਰੋਜ਼ ਨੂੰ ਵੀ ਉਹਨੇ ਕਹਿਣਾ ਨਾਲ ਖੜੋ, ਤੇ ਇੰਨਾ ਖਰਚਾ ਨੂੰ ਵਾਰਾ ਖਾਂਦਾ ਵਾ ਇੰਨਾ ਖੜ ਕੇ।
ਹਾਂ ਹਾਂ, ਉਹਦੀ ਕਿਹੜੀ ਗੱਲ ਵਾ? ਉਹ ਤੇ ਹਰ ਪਾਸੇ ਤਿਆਰ ਰਹਿੰਦੀ ਹੈ। ਤੂੰ ਰਹਿਣ ਦੇ ਕੁੜੀ ਨੂੰ ਤੇ ਇਹਨੂੰ ਰਹਿਣ ਦੇ। ਤੇ ਇਹ ਵਾ ਵੀ ਇਹੋ ਇਹੋ ਤੇ ਸਾਡੀ ਚੀਜ਼ ਵਾ, ਤੇ ਇਹਨੂੰ ਤੂੰ ਮੇਰਾ ਪੁੱਤ ਜ਼ਰੂਰ ਵੇਖ ਲੈ, ਘੁਮਾ ਫਿਰਾ ਲਿਆ ਮੇਰਾ ਪੁੱਤ, ਕੋਈ ਗੱਲ ਨਹੀਂ ਹੈ।
ਮੰਮੀ ਜੇ ਇੱਕ ਬੱਚੇ ਨੂੰ ਇਹਨੂੰ ਲੈ ਜਾਵਾਂਗਾ ਤੇ ਫਿਰ ਰੋਜ਼ ਰੋਊਗੀ, ਰੋਜ਼ ਨੇ ਕਹਿਣਾ ਮੈਨੂੰ ਨਹੀਂ ਖੜਿਆ ਹੈਗਾ ਪਾਪਾ, ਮੈਨੂੰ ਵੀ ਖੜੋ।
ਉਹਨੂੰ ਕਰਾ ਲਾਂਗੀ ਚੁੱਪ ਮੈਂ।
ਉਹ ਤੇ ਵਿਚਾਰੀ ਸਗੋਂ ਨੰਬਰ ਵੀ ਚੰਗੇ ਉਹਦੇ ਆਏ ਆ, ਇਹਦੇ ਨਾਲ ਤਾਂ ਨੰਬਰ ਵੱਧ ਆਏ ਆ ਸਗੋਂ ਉਹਦੇ।
ਤੂੰ ਵਡਿਆਉਣਾ ਕਿਉਂ ਵਾ ਇੰਨਾ? ਕਿਉਂ ਵਡਿਆਉਣਾ ਇੰਨਾ? ਮੁੰਡਾ ਘੱਟ ਪੜਦਾ?
ਮੰਮੀ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਪੜ੍ਹਦਾ ਨਹੀਂ ਹੈ, ਇਹ ਵੀ ਚਲੋ ਠੀਕ ਹੈ ਪਾਸ ਹੋਇਆ, ਪਰ ਉਹ ਵਿਚਾਰੀ ਪੋਜੀਸ਼ਨ ਲੈ ਕੇ ਫਸਟ ਵੀ ਆਈ।
ਹਾਂ,
ਜੇ ਹੁਣ ਉਹਨੂੰ ਨਾ ਨਾਲ ਖੜੀਏ, ਇਹਨੂੰ ਮੈਂ ਲੈ ਜਾ ਤੇ ਫਿਰ ਉਹ ਚੰਗਾ ਨਹੀਂ ਨਾ ਲੱਗਦਾ ਬੱਚਾ, ਵਿਚਾਰਾ ਰੋਊਗੀ ਮੁੜ ਕੇ ਇਕੱਲੀ ਵੀ ਮੈਨੂੰ ਨਹੀਂ ਖੜਿਆ ਨਾਲ।
ਧੀਆਂ ਨੂੰ ਨਹੀਂ ਬਹੁਤਾ ਭੂਏ ਚੜਾਈਦਾ ਹੁੰਦਾ, ਅਕਲ ਨੂੰ ਹੱਥ ਫੇਰਿਆ ਕਰ। ਤੂੰ ਬਾਹਰ ਫਿਰਨਾ ਤੁਰਨਾ, ਤੈਨੂੰ ਕੋਈ ਪਤਾ ਨਹੀਂ ਵੀ ਧੀਆਂ ਨੂੰ ਨਹੀਂ ਭੂਏ ਚੜਾਈਦਾ। ਇਹ ਵੇਖ, ਪੁੱਤ ਨੂੰ ਮੇਰੇ ਨੂੰ ਖੜਨਾ ਹੀ ਖੜਨਾ ਹੀ, ਮੇਰਾ ਪੋਤਰਾ ਜਾਏਗਾ।
ਮੰਮੀ ਇੱਕ ਗੱਲ ਮੇਰੀ ਸੁਣਿਓ, ਤੁਸੀਂ ਹੈ ਸਿਆਣੇ ਜੇ, ਪਰ ਧੀਆਂ ਜਿਹੜੀਆਂ ਨਾ ਮਾਂ ਪਿਓ ਨਾਲ ਜ਼ਿਆਦਾ ਕਰਦੀਆਂ ਜੇ ਹਮੇਸ਼ਾ।
ਹਾਂ,
ਮੈਂ ਇਹ ਨਹੀਂ ਆਂਦਾ ਵੀ ਪੁੱਤ ਵੀ ਸਾਡਾ ਜਿੱਦ ਜਾਣ ਵਾ, ਇਹਨੇ ਕੱਲ ਨੂੰ ਸਾਡਾ ਬੁਢਾਪੇ ਦਾ ਸਹਾਰਾ ਬਣਨਾ ਵਾ, ਪਰ ਧੀਆਂ ਵੀ ਜਿਹੜੀਆਂ ਨਾ ਮਰਦੇ ਸਾਹ ਤੱਕ ਮਾਪਿਆਂ ਨਾਲ ਸਾਹ ਲੈਂਦੀਆਂ ਨੇ।
ਪਰ ਕੰਟਰੋਲ ਚ ਆ। ਤਾਂ ਫਿਰ ਸਰਕਾਰੀ ਸਕੂਲੇ ਪੜਾਉਣਾ ਹੀ ਆ। ਹਾਂ, ਗਾਂਹ ਨੂੰ ਮੈਂ ਉੱਥੇ ਕਰਾਉਣਾ ਦਾਖਲ। ਤੇਰਾ ਖਰਚਾ ਵੀ ਵੇਖਣਾ ਕਿ ਤੈਨੂੰ ਆਹ ਦੱਬੀ ਜਾਣਾ ਕਰਜ਼ੇ ਥੱਲੇ।
ਮੰਮੀ ਧੀਆਂ ਦੀ ਆਪਣੀ ਕਿਸਮਤ ਹੁੰਦੀ ਆ, ਕੋਈ ਨਾ ਕੋਈ ਮੰਨ ਲਈ ਸੱਜਾ ਖੱਬਾ ਕਰ ਲਾਂਗਾ, ਭਾਵੇਂ ਔਖਾ ਜਿਹਾ, ਜੇ ਪੜ੍ਹਨਗੇ ਤੇ ਬੱਚੇ ਇੱਕੋ ਸਕੂਲ 'ਚ ਪੜ੍ਹਨਗੇ। ਮੰਮੀ ਇਹ ਏਦਾਂ ਫਰਕ ਨਹੀਂ ਵੀ ਇਹਨੂੰ ਹੁਣ ਉੱਥੇ ਕਨਵੈਂਟ ਚੰਗੇ ਪੜ੍ਹਾਈਏ ਤੇ ਉਹਨੂੰ ਵਿਚਾਰੀ ਨੂੰ ਸਰਕਾਰੀ ਪਾ ਲਾਂ, ਕੱਲ ਨੂੰ ਅਗਲੇ ਘਰ ਜਾਣਾ ਉਹਨਾਂ ਕਹਿਣਾ ਬੱਚੇ ਨੂੰ ਪੜ੍ਹਾ ਵੀ ਨਹੀਂ ਸਕਦੇ।
ਮੈਨੂੰ ਸਾਰਾ ਹੀ ਪਤਾ। ਉਹਦੇ ਕੋਲ ਡਰਨਾ ਨਾ, ਜਨਾਨੀ ਕੋਲ ਡਰਨਾ ਤੂੰ, ਸਾਰਾ ਹੀ ਮੈਨੂੰ ਪਤਾ।
ਮੰਮੀ ਇਹ 'ਚ ਡਰਨ ਵਾਲੀ ਕਿਹੜੀ ਗੱਲ ਆ?
ਡਰਨਾ ਉਹਦੇ ਕੋਲ।
ਪੁੱਤ ਤੂੰ ਜਾ ਅੰਦਰ, ਕੋਈ ਨਹੀਂ ਮੈਂ ਤੈਨੂੰ ਕਿਤੇ ਨਾ ਕਿਤੇ ਘੁਮਾ ਲਿਆ, ਲਾਗੇ ਆਪਾਂ ਚੱਲ ਜਾਂਗੇ। ਪੁੱਤ ਏਦਾਂ ਜਿੱਦ ਨਹੀਂ ਕਰੀਦਾ, ਕੋਈ ਗੱਲ ਨਹੀਂ ਲਾਗੇ ਜਾਵਾਂਗੇ ਕਿਤੇ, ਕੋਈ ਨਹੀਂ ਮੈਂ ਤੈਨੂੰ ਕੋਈ ਚੀਜ਼ ਲੈ ਦੂੰਗਾ।
ਉੱਥੇ ਹੀ ਘਲਾਉਣਾ ਹੀ, ਉੱਥੇ ਹੀ ਘਲਾਉਣਾ ਈ ਮੈਂ ਪੋਤਰੇ ਨੂੰ।
ਨਹੀਂ, ਮੈਂ ਉੱਥੇ ਹੀ ਜਾਣਾ।
ਅੰਮ੍ਰਿਤਸਰ ਹੀ ਘਲਾਉਣਾ ਈ ਤੇ ਜਾਂ ਮੈਂ ਉੱਥੇ ਜਲੰਧਰ ਘਲਾਉਣਾ ਈ।
ਮੰਮੀ ਏਦਾਂ ਜਿੱਦ ਕੀਤਾ ਬੱਚਾ ਵਿਗੜੇਗਾ, ਕੋਈ ਤੈਨੂੰ ਹੱਲਾਸ਼ੇਰੀ ਦੇਣ ਦੇ ਜੇ ਤੇ।
ਉਹ ਨਹੀਂ ਵਿਗੜਦਾ, ਉਹ ਨਹੀਂ ਵਿਗੜਦਾ। ਇਹ ਮਾਵਾਂ ਧੀਆਂ ਜਿਹੜੀਆਂ ਨਾ, ਇਹ ਨਹੀਂ ਪੇਸ਼ ਤੇਰੀ ਜਾਣ ਦਿੰਦੀਆਂ। ਮੈਨੂੰ ਪੂਰਾ ਮਾਣ ਹੈ ਮੇਰੇ ਪੋਤਰੇ ਨੇ ਨਹੀਂ ਵਿਗੜਨਾ।
ਤੇ ਮੰਮੀ ਤੁਹਾਨੂੰ ਕੀ ਤੁਹਾਡੇ ਨਾਲ ਗੱਲ ਕਰੀਏ, ਤੁਸੀਂ ਤਾਂ ਅੱਗੋਂ। ਪੁੱਤ ਜਾ ਤੂੰ ਵੀ ਜਾ ਕੇ ਪੜ੍ਹ ਅੰਦਰ।
ਜਾ ਮੇਰਾ ਪੁੱਤ, ਪੜ੍ਹ ਤੂੰ ਜਾ ਕੇ। ਮੁੰਡਾ ਮੇਰਾ ਜਿਹੜਾ ਨਾ, ਇਹ ਵੀ ਜਨਾਨੀ ਦੇ ਹੱਥਾਂ ਤੇ ਚੜ੍ਹਿਆ ਹੈ। ਮੈਂ ਕੀ ਕਰਾਂ? ਇਹ ਨਹੀਂ ਸੋਚਦਾ ਮੈਨੂੰ ਕਮਾਈ ਕਿੰਨੀ ਕੁ ਹੈ ਤੇ ਮੇਰੇ ਖਰਚੇ ਕਿੰਨੇ ਹੋਣ ਡਏ ਨੇ। ਇਹਨੂੰ ਲੱਗੂ ਪਤਾ ਜਿੱਦਣ ਇਹਦੇ ਸਿਰ ਤੇ ਹੁਣ ਬੋਦੀਆਂ ਵੱਜਣ ਡਈਆਂ ਨਾ, ਤੇ ਲੱਥਣੇ ਕਿੱਥੋਂ ਨੇ ਇਹਦੇ ਕੋਲ, ਫੇਰ ਮੇਰੇ ਲਾਗੇ ਆਣ।
ਆ ਗਏ ਜੇ?
ਹਾਂ, ਆ ਗਿਆ ਗੁਰਲੀਨ।
ਬਹੁਤ ਹੀ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ।
ਲੈ ਕੇ ਆਇਆ ਪਾਣੀ। ਡੰਗਰ ਵੀ ਪਤਾ ਨਹੀਂ ਛਾਵੇਂ ਕੀਤੇ ਆ ਕਿ ਨਹੀਂ, ਵੇਖਣਾ ਜਾ ਕੇ।
ਆ ਲਓ ਪਾਣੀ। ਤੁਸੀਂ ਕਾਹਤੋਂ ਇੰਨੀ ਟੈਨਸ਼ਨ 'ਚ ਜੀ ਬੈਠੇ ਹੋ?
ਨਹੀਂ, ਟੈਨਸ਼ਨ ਕਾਹਦੀ ਹੋਣੀ ਆ ਗੁਰਲੀਨ? ਮੈਂ ਸੋਚਣ ਡਿਆ ਵੀ ਉਹ ਨਾ ਆਪਣਾ ਕਹਿਣ ਡਿਆ ਸੀ।
ਮਹਾਂਵੀਰ?
ਹਾਂ, ਮਹਾਂਵੀਰ ਕਹਿਣ ਡਿਆ ਸੀ ਵੀ ਮੈਨੂੰ ਨਾ ਘੁਮਾ ਕੇ ਲਿਆਓ ਕਿਤੇ।
ਤੇ ਘੁਮਾ ਲਿਆਓ, ਰੋਜ਼ ਨੂੰ ਵੀ ਲੈ ਆਓ ਤੇ ਇਹ ਬਹਾਨੇ ਅਸੀਂ ਵੀ ਚੱਲ ਜਾਂਗੇ।
ਗੁਰਲੀਨ, ਉਹ ਤੇ ਗੱਲ ਤੁਹਾਡੀ ਠੀਕ ਆ ਵੀ ਤੁਸੀਂ ਵੀ ਨਾਲ ਚੱਲ ਜਾਓਗੇ, ਤਿਆਰ ਹੋ ਗਏ ਤੇ, ਪਰ ਬਹੁਤ ਤੈਨੂੰ ਪਤਾ ਖਰਚਾ ਤੇ ਅੱਗੇ ਹੱਥ ਟੈਟ ਆ। ਤੇ ਜੇ ਮੰਨ ਲਾ ਆਪਾਂ ਸਾਰੇ ਜਣੇ ਚੱਲ ਗਏ ਤੇ ਖਰਚਾ ਕਿੰਨਾ ਹੋ ਜਾਣਾ ਉੱਥੇ? ਨਾ ਨਾ ਕਰਦੇ ਤੇ ਫਿਰ ਵਾਰਾਂ ਕਿੱਦਾਂ ਖਾਣਾ? ਉੱਤੋਂ ਐਡਮਿਸ਼ਨਾਂ ਨੇ ਬੱਚਿਆਂ ਦੀਆਂ, ਫਿਰ ਤੈਨੂੰ ਪਤਾ ਐਡਮਿਸ਼ਨਾਂ ਇਕੱਲੀਆਂ ਨਹੀਂ, ਵਰਦੀਆਂ ਨੇ, ਫਿਰ ਕਈ ਕੁਝ ਨੇ, ਮਤਲਬ ਕਈ ਖਰਚੇ ਨੇ, ਤੁਹਾਨੂੰ ਪਤਾ ਹੀ ਆ।
ਹੈ ਤੇ ਸਹੀ ਆ, ਪਰ ਜੇ ਬੱਚੇ ਕਹਿਣ ਡਏ ਅਸੀਂ ਘੁੰਮਣ ਜਾਣਾ ਤੇ ਫਿਰ ਘੁਮਾ ਲਿਆਓ।
ਮਹਾਂਵੀਰ ਇਕੱਲੇ ਨੂੰ ਨਾ ਮੈਂ ਲੈ ਜਾ, ਮੰਮੀ ਕਹਿਣ ਡਈ ਇਕੱਲੇ ਨੂੰ ਲੈ ਜਾ।
ਮੰਮੀ ਤੇ ਅੱਗੇ ਨਾ ਰੋਜ਼ ਨੂੰ ਮਾੜਾ ਹੀ ਸਮਝਦੀ ਰਹਿੰਦੀ ਆ। ਮੰਮੀ ਨੇ ਤੇ ਪਾਉਂਦੇ ਆ ਕੰਨ ਭਰਤੇ ਹੋਣੇ ਆ ਵੀ ਮੁੰਡੇ ਨੂੰ ਲੈ ਜਾ ਤੇ ਇਹਨੂੰ ਰਹਿਣ ਦੇ, ਇਹਨੂੰ ਕਿਉਂ ਰਹਿਣ ਦੇ, ਇਹ ਵੀ ਸਾਵੀਂ ਜਾਏਗੀ। ਜੇ ਮੈਂ ਮੂੰਹ ਨਾਲ ਕਹਿ ਤਾ ਵਾ ਵੀ ਮਹਾਂਵੀਰ ਨੂੰ ਲੈ ਜਾਣਾ ਤੇ ਰੋਜ਼ ਨੂੰ ਨਹੀਂ ਖੜਨਾ, ਰੋਜ਼ ਜਾਊ ਤੇ ਮਹਾਂਵੀਰ ਜਾਊਗਾ। ਅੱਜ ਕੱਲ ਧੀ ਪੁੱਤ 'ਚ ਕੋਈ ਫਰਕ ਨਹੀਂ ਹੈ, ਇਹ ਤਾਂ ਮੰਮੀ ਸਾਡੀ ਸਮਝਦੀ ਆ।
ਉਹ ਗੁਰਲੀਨ, ਫਰਕ ਤੇ ਮੈਂ ਵੀ ਨਹੀਂ ਸਮਝਦਾ। ਮੇਰੇ ਲਈ ਤੇ ਜਿੰਨੇ ਹੀ ਮਨਰੋਜ ਆ, ਓਨਾ ਹੀ ਮਹਾਂਵੀਰ, ਦੋਵੇਂ ਇੱਕੋ ਜਿਹੇ ਨੇ ਮੈਨੂੰ ਬਰਾਬਰ। ਉਹ ਪਰ ਮੈਂ ਮੰਮੀ ਵੀ ਜਿੱਦ ਡਈ ਕਰਨ ਤੇ ਉਹ ਵੀ ਮਹਾਂਵੀਰ ਵੀ ਡਿਆ ਤੇ ਚੱਲ ਲੈ ਜਾਣਾ ਵਾ। ਤੇ ਰੋਜ਼ ਨੇ ਤਾਂ ਵਿਚਾਰੀ ਨੇ ਮੰਨ ਜਾਣਾ, ਤੈਨੂੰ ਪਤਾ। ਉਹਨੂੰ ਤਾਂ ਦੁਕਾਨ ਤੋਂ ਕੁਝ ਲਿਆਤਾ ਤੇ ਉਹਨੇ ਤਦ ਵੀ ਮੰਨ ਜਾਣਾ ਵੀ ਚੱਲ ਠੀਕ ਆ ਪਾਪਾ, ਤੈਨੂੰ ਪਤਾ ਹੀ ਆ ਰੋਜ਼ ਦਾ। ਤੇ ਮਹਾਂਵੀਰ ਆਪਣਾ ਥੋੜਾ ਜਿੱਦੜਾ, ਤੈਨੂੰ ਪਤਾ ਹੀ ਆ। ਦਾਦੀ ਨੇ ਤੈਨੂੰ ਪਤਾ ਥੋੜੇ ਲਾਡਾਂ ਵਿੱਚ ਜ਼ਿਆਦਾ ਉਹਨੂੰ ਕੀਤਾ ਵਾ।
ਮੰਮੀ ਨੇ ਅੱਜ ਤੇ ਵਿਗਾੜਿਆ ਨਾ, ਕੱਲ ਨੂੰ ਸਾਨੂੰ ਪਤਾ ਲੱਗੇਗਾ।
ਉਹ ਤੇ ਗੱਲ ਤੇਰੀ ਠੀਕ ਆ, ਮੈਂ ਤੇ ਅੱਗੇ ਬਾਹਰ ਵੀ ਉਹਨਾਂ ਨੂੰ ਹੁਣ ਸਮਝਾ ਕੇ ਆਇਆ ਵਾਂ, ਪਰ ਉਹ ਮੰਨਦੇ ਕਿੱਥੇ, ਅੱਗੋਂ ਸਗੋਂ ਲੜਨ ਪੈਂਦੇ ਆ। ਤੇ ਆਪਾਂ ਲੜਾਈ ਥੋੜਾ ਪਾਉਣੀ ਆ। ਮੈਂ ਤਾਂ ਨਾ ਮੰਨ ਜਾ, ਚੱਲ ਤੂੰ ਹੀ, ਕੋਈ ਗੱਲ ਨਹੀਂ, ਮੈਂ ਉਹਨੂੰ ਇਕੱਲੇ ਨੂੰ ਘੁਮਾ ਲਿਆਉਣਾ। ਰੋਜ਼ ਨੂੰ ਤੇ ਤੁਹਾਨੂੰ ਮੈਂ ਇੱਥੇ ਲਾਗੇ ਲੈ ਜਾਵਾਂਗਾ, ਆਪਾਂ ਲਾਗੇ ਚੱਲ ਜਾਂਗੇ ਕਿਤੇ।
ਕੋਈ ਗੱਲ ਨਹੀਂ, ਅਸੀਂ ਚੱਲ ਜਾਂਗੇ। ਮਹਾਂਵੀਰ ਨੂੰ ਮੈਂ ਗੱਲ ਕਰਨੀ ਹੈ ਨਾ, ਮਹਾਂਵੀਰ ਵੀ ਸਾਡੇ ਨਾਲ ਹੀ ਜਾਏਗਾ, ਕਿਤੇ ਨਹੀਂ ਅਲੱਗ ਜਾਏਗਾ। ਤੁਸੀਂ ਜਿਹੜਾ ਮੁੰਡੇ ਨੂੰ ਵਿਗਾੜਨ ਡੇ ਹੋ ਰਲ ਮਿਲ ਕੇ। ਮਹਾਂਵੀਰ, ਕੀ ਕਰਨ ਡਿਆ ਮੇਰਾ ਪੁੱਤ?
ਕੁਝ ਨਹੀਂ।
ਮੇਰਾ ਪੁੱਤ ਕਾਹਤੋਂ ਗੁੱਸੇ ਹੋ ਕੇ ਬੈਠਾ ਵਾ, ਕੀ ਗੱਲੋਂ?
ਪਾਪਾ ਮੈਨੂੰ ਘੁਮਾਉਣ ਨਹੀਂ ਲੈ ਕੇ ਜਾਂਦੇ।
ਕੋਈ ਗੱਲ ਨਹੀਂ ਪੁੱਤ, ਪਾਪਾ ਘੁਮਾਉਣ ਖੜਨਗੇ ਸਾਨੂੰ ਸਾਰਿਆਂ ਨੂੰ।
ਨਹੀਂ, ਸਾਰਿਆਂ ਦਾ ਨਹੀਂ ਮੈਨੂੰ ਪਤਾ, ਮੈਨੂੰ ਪਹਿਲਾਂ ਖੜੋ।
ਪੁੱਤ, ਸਾਰੇ ਇਕੱਠੇ ਜਾਈਦਾ ਵਾ, ਜਿੱਥੇ ਭਰਾ ਜਾਊ ਉੱਥੇ ਭੈਣ ਵੀ ਜਾਊਗੀ।
ਭੈਣ ਦਾ ਨਹੀਂ ਮੈਨੂੰ ਪਤਾ, ਪਹਿਲਾਂ ਮੈਨੂੰ ਖੜੋ।
ਪੁੱਤ, ਜਦੋਂ ਮੈਂ ਸਮਝਾਉਣ ਡਈ ਆ, ਤੈਨੂੰ ਸਮਝ ਨਹੀਂ ਆਉਂਦੀ।
ਮੈਨੂੰ ਨਹੀਂ ਪਤਾ, ਮੈਨੂੰ ਖੜੋ, ਨਹੀਂ ਤਾਂ ਮੈਂ ਚੱਲਾਂ ਦਾਦੀ ਨੂੰ ਦੱਸਣ। ਚੱਲਾਂ ਮੈਂ ਦਾਦੀ ਨੂੰ ਦੱਸਣ।
ਇੱਥੇ ਬਹਿ, ਕਿੱਥੇ ਦਾਦੀ ਕੋਲ ਚੱਲਿਆ ਵਾ? ਦਾਦੀ ਨੇ ਤਾਂ ਭੂਏ ਚਾੜ੍ਹਿਆ। ਤੈਨੂੰ ਮੈਂ ਕਿੰਨੀ ਵਾਰੀ ਦੱਸਿਆ ਵਾ, ਜਿੱਥੇ ਭੈਣ ਜਾਊ ਉੱਥੇ ਭਰਾ ਜਾਊਗਾ। ਵਿਗਾੜਿਆ ਕਿੱਦਾਂ?
ਚੱਲਾਂ ਮੈਂ ਦਾਦੀ ਨੂੰ ਦੱਸਣ।
ਤੂੰ ਦਾਦੀ ਨੂੰ ਬਾਹਰ ਦੱਸ ਕੇ ਆਈਂ, ਤੇਰੇ ਨਾਲੋਂ ਕੁੜੀ ਨੇ ਜ਼ਿਆਦੇ ਨੰਬਰ ਲਏ ਆ। ਤੂੰ ਕੀ ਨੰਬਰ ਲਏ ਆ? ਤਾਂ ਵੀ ਤੂੰ ਕਰਦਾ ਰਹਿੰਦਾ ਵਾ, ਮੈਂ ਪੜ੍ਹਨਾ ਪੜ੍ਹਨਾ। ਪਤਾ ਵਾ ਜਿੰਨੇ ਕੁ ਪਾਣੀਆਂ 'ਚ ਤੂੰ ਫਿਰਨਾ ਵਾ। ਦਾਦੀ ਤੇਰੀ ਫੁੱਲੀ ਫਿਰਦੀ ਆ, ਮੇਰਾ ਪੋਤਰਾ, ਮੇਰਾ ਪੋਤਰਾ। ਪੋਤਰੇ ਨੂੰ ਕੱਖ ਵੀ ਨਹੀਂ ਆਉਂਦਾ, ਬਸ ਲੇਜ਼ ਤੇ ਕੁਰਕੁਰੇ ਖਾਣੇ ਆਉਂਦੇ ਆ ਤੇ ਜਾਂ ਬਾਹਰ ਅਵਾਰਾਗਰਦੀ ਕਰ ਆਏ, ਕੋਈ ਟੋਕਣ ਵਾਲਾ ਨਹੀਂ ਹੈ ਨਾ।
ਮੈਂ ਚੱਲਾਂ ਦਾਦੀ ਨੂੰ ਦੱਸਣ।
ਦਾਦੀ ਨੂੰ ਵੀ ਦੱਸ ਲੈਨੇ ਆ ਬਾਰ-ਬਾਰ। ਤੇ ਤੈਨੂੰ ਮਾਂ ਦੀ ਨਹੀਂ ਹੈਗੀ, ਤੈਨੂੰ ਦਾਦੀ ਦੀ ਆ ਬਸ। ਆਹ ਲੈਣੀਆਂ ਚੀਜ਼ਾਂ ਖੇਡਣ ਨੂੰ, ਇਹਨੂੰ ਸੁੱਟ ਪਰਾਂ। ਕੰਮ ਨਹੀਂ ਕਾਰ ਨਹੀਂ, ਬਸ ਫਿਰ ਲਿਆ। ਵੇਖ ਕਿੱਡੀ ਹੁਣੇ ਆਕੜ ਆ, ਸਿਰ ਤੇ ਮੰਮੀ ਚੜਾਉਣ ਡਈ। ਔਖੇ ਤੇ ਅਸੀਂ ਹੋਣਾ ਵਾ, ਇਹਨਾਂ ਥੋੜਾ ਔਖੇ ਹੋਣਾ ਵਾ। ਜਿਹੜੇ ਕੁੜੀ ਵੱਲੋਂ ਆਂਦੇ, ਕੁੜੀ ਨੇ ਤਾਂ ਆਪਣੇ ਘਰ ਜਾਣਾ, ਕੁੜੀ ਨੇ ਸਿੱਖਿਆ ਲੈ ਕੇ ਜਾਣੀ ਆ।
ਕੀ ਹੋਇਆ ਪੁੱਤ?
ਦਾਦੀ, ਇਹਦਾ ਸਾਰਾ ਪਵਾੜਾ, ਇਹਦੇ ਕਰਕੇ ਮੈਨੂੰ ਮੰਮੀ ਗੁੱਸੇ ਹੁੰਦੀ ਆ।
ਕੀ ਆਂਦੀ ਹੈ?
ਉਹਨਾਂ ਮੈਨੂੰ ਝਿੜਕਿਆ ਆ।
ਜਿੰਨੇ ਪਵਾੜੇ ਨੇ ਇਹਦੇ ਹੀ ਨੇ ਕੁੜੀ ਦੇ। ਨੀ ਤੂੰ ਹਰ ਆ ਵੇਖ ਕਿੱਡਾ ਅੱਗੇ ਸੰਤਰਾ ਛਿੱਲ ਕੇ ਉਹਦੇ ਧਰਿਆ ਏ। ਇਹ ਮਾਂ ਦੀ ਕੁੱਛ ਚ ਵੜੀ ਰਹਿੰਦੀ ਹੈ ਤੇ ਝੂਠ ਸੱਚ ਮਾਰਦੀ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਨਾਨੀ।
ਹੋਰ ਕਿੱਥੇ ਗਈ?
ਨਾਨੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਗੁਰਲੀਨ ਕਿੱਥੇ ਗਈ ਆ?
ਅੰਦਰ ਸੁੱਤੀ ਹੋਣੀ ਆ, ਉਹ ਕਿਹੜੀ ਡਿਊਟੀ ਤੇ ਗਈ ਆ। ਵੇਖਾਂ ਕਿੱਦਾਂ ਨਾਨੀ ਦਾ ਹੇਜ ਆਉਣ ਡਿਆ ਇਹਨੂੰ। ਨਾਨੀ ਵੇਖ ਜਿਵੇਂ ਬੜਾ ਕਿਤੇ ਫਲ ਫਰੂਟ ਲਿਆਈ ਹੈ ਤੇ ਕਿਤੇ ਰੋਜ਼ ਵੇਖ ਚੰਬੜੀ ਉਹਨੂੰ ਕਿਸ ਤਰ੍ਹਾਂ ਹੀ ਹੈ।